ਵੈਜੀ ਕਾ ਖਾਲਸਾ ਵੈਜੀ ਕੀ ਫਤਿਹ ਸੰਗਤ ਜੀ ਇਸ ਸਮੇ ਅਸੀਂ ਖੜੇ ਆ ਪਿੰਡ ਨਾਨਕਰਾਂ ਜੋ ਕਿ ਨੰਗਲ ਦੇ ਨਜ਼ਦੀਕ ਹੈ ਜਿੱਥੇ ਦੀ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਵੇਗੀ ਕਿਉਂਕਿ ਅਲੱਗ-ਅਲੱਗ ਤਰੀਕੇ ਦੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਬਹੁਤ ਸਾਰੀਆਂ ਵੀਡੀਓਜ਼ ਉਹਦੇ ਵਿੱਚ ਅਜਿਹੀਆਂ ਹੁੰਦੀਆਂ ਨੇ ਜੋ ਅਲੱਗ ਹੁੰਦੀਆਂ ਨੇ ਜੋ ਸਮਾਜ ਨੂੰ ਇੱਕ ਸੇਧ ਦੇਣ ਵਾਲੀਆਂ ਹੁੰਦੀਆਂ ਨੇ ਤੇ ਅਜਿਹੀ ਇੱਕ ਵੀਡੀਓ ਭਾਈ ਸਾਹਿਬ ਦੀ ਭਾਈ ਸਾਹਿਬ ਸਤਨਾਬ ਸਿੰਘ ਖਾਲਸਾ ਜੀ ਦੀ ਵੀ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਇੱਥੇ ਨਾਨਕਗੜ੍ਹ ਸਕੂਲ ਦੇ ਬਾਹਰ ਕੁਲਚਿਆਂ ਦੀ ਇੱਕ ਸਟਾਲ ਲਗਾਉਂਦੇ ਨੇ ਪਰ ਵਿਲੱਖਣ ਗੱਲ ਇਹ ਆ ਕਿ ਇਹ ਕੁਲਚੇ ਜੋ ਖਾ ਕੇ ਜਾਂਦੇ ਨੇ ਕੁਲਚੇ ਜੋ ਛਕਦੇ ਨੇ ਲੋਕ ਆਉਂਦੇ ਨੇ ਗਾਹਕ ਆਉਂਦੇ ਨੇ ਉਹਨਾਂ ਤੋਂ ਕੋਈ ਪੈਸੇ ਦੀ ਡਿਮਾਂਡ ਨਹੀਂ ਕਰਦੇ ਇਹਨਾਂ ਨੇ ਸਿਰਫ ਇੱਕ ਗੋਲਕ ਲਗਾਈ ਹੋਈ ਹੈ ਜਿੱਥੇ ਕਿ ਆਪਣੀ ਖੁਸ਼ੀ ਦੇ ਨਾਲ ਕੋਈ ਵੀ ਆਪਣੀ ਜੋ ਭੇਟਾ ਪਾਣੀ ਹੋਵੇ ਉਹ ਪਾ ਸਕਦਾ ਸੋ ਇਸ ਤਰ੍ਹਾਂ ਦੇ ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਤੇ ਕਿਵੇਂ ਸ਼ੁਰੂ ਹੋਇਆ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਨਿਮਹਗਾਈ ਆ ਤਾਂ ਆਪਣੀ ਖੁਸ਼ੀ ਦੇ ਨਾਲ ਕੁਲਚੀਆਂ ਦੀ ਸੇਵਾ ਦੇ ਲਈ ਇਹ ਗੋਲਕ ਲਗਾਈ ਹੋਈ ਆ ਤੇ ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਕਿਵੇਂ ਸ਼ੁਰੂ ਹੋਇਆ ਤੇ ਕਿਵੇਂ ਦਾ ਲੋਕਾਂ ਵੱਲੋਂ ਰਿਸਪਾਂਸ ਆਇਆ ਸਾਰੀ ਗੱਲਬਾਤ ਕਰਨ ਦੇ ਲਈ ਪਹੁੰਚਿਆ ਸੀ ਅੱਜ ਪਿੰਡ ਨਨਕਰਾਂ ਦੇ ਵਿੱਚ ਕਿਉਂਕਿ ਤੁਸੀਂ ਵੀਡੀਓ ਸੋਸ਼ਲ ਮੀਡੀਆ ਤੇ ਦਾ ਇੰਸਟਾਗ੍ਰਾਮ ਤੇ ਦਾ ਦੇਖੀ ਆ ਪਰ ਭਾਈ ਸਾਹਿਬ ਦੇ ਨਾਲ ਗੱਲਬਾਤ ਤੁਹਾਡੇ ਤੱਕ ਹਜੇ ਤੱਕ ਨਹੀਂ ਪਹੁੰਚੀ ਸੋ ਉਹ ਵੀ ਪਹੁੰਚਾਉਣੇ ਆ ਸਭ ਤੋਂ ਪਹਿਲਾਂ ਸਵਾਗਤ ਕਰਦੇ ਵਗਜੀਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਭ ਤੋਂ ਪਹਿਲਾਂ ਤਾਂ ਜੀ ਨਾਮ ਦੱਸਦੇ ਹੋ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਸਤਨਾਮ ਸਿੰਘ ਹਾਂਜੀ ਠੀਕ ਹੈ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜੀ ਤੇ ਪਹਿਲਾਂ ਤਾਂ ਉਹੀ ਪਹਿਲਾ ਸਵਾਲ ਸਾਡੇ ਵੀ ਸ਼ੁਰੂ ਕਿਵੇਂ ਹੋਇਆ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਇਸ ਤਰ੍ਹਾਂ ਦਾ ਇੱਕ ਉਪਰਾਲਾ ਕਰਨ ਬਾਰੇ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨੀ ਮਹਿੰਗਾਈ ਆ ਹਰੇਕ ਅਗਲਾ ਵੱਧ ਤੋਂ ਵੱਧ ਕਹਿੰਦਾ ਮੇਰੀ ਕਮਾਈ ਹੋਵੇ ਪਰ ਤੁਸੀਂ ਤਾਂ ਸੇਵਾ ਹੀ ਲਾ ਦਿੱਤੀ ਇੱਕ ਤਰ੍ਹਾਂ ਦੀ ਵੀ ਆਪਣੀ ਮਰਜ਼ੀ ਦੇ ਨਾਲ ਗੋਲਕ ਦੇ ਵਿੱਚ ਕਾੰਗਰਸ ਹਾਂਜੀ ਪਹਿਲਾਂ ਤਾਂ ਮੈਂ ਸ਼ੁਰੂਆਤ ਕਿਵੇਂ ਹੋਈ ਜੀ ਹਾਂਜੀ ਪਹਿਲਾਂ ਮੈਂ ਪਾਠ ਕਰਦਾ ਸੀਗਾ ਅੱਛੇ ਤਾਂ ਤਸਦੀ ਕੇਸਗਰ ਸਾਹਿਬ ਵਿਖੇ ਡਿਊਟੀਆਂ ਵੀ ਲਾਈਆਂ ਅੱਛੇ ਅਖੰਡਪੁਰ ਸਾਹਿਬ ਦੀ ਠੀਕ ਹੈ ਤੇ ਅਸੀਂ ਸਾਡੇ ਘਰ ਵਾਲੇ ਹੁੰਦੇ ਸੀਗੇ ਅੱਛੇ ਵਾਈਫ ਤੁਹਾਡੇ ਹਾਂਜੀ ਅਸੀਂ ਉਹਨਾਂ ਨਾਲ ਵਿਚਾਰ ਕੀਤੀ ਵੀ ਬਾਬਾ ਨਾਨਕ ਜੀ ਨੇ ਕਿਹਾ ਵੀ ਕਿਰਤ ਕਰੋ ਨਾਮ ਜਪੋ ਬੰਦ ਕੇ ਫਿਰ ਸਾਨੂੰ ਪੇ ਕਿਰਤ ਕਰਨੀ ਚਾਹੀਦੀ ਹੈ ਹੈ ਤਾਂ ਇਹ ਵੀ ਠੀਕ ਹੈ ਪਰ ਇਹ ਤੋਂ ਫੇ ਮਹਿਸੂਸ ਹੋਇਆ ਕਿ ਹਰវេលੀਆਂ ਆਪਣੇ ਗੱਲਬਾਤ ਕੀਤੀ ਮੈਂ ਕਹਿੰਦੇ ਕੋਈ ਗੱਲ ਨਹੀਂ ਠੀਕ ਹੈ ਫਿਰ ਅਸੀਂ ਇਹ ਕੰਮ ਕਰਨ ਛੱਡਣ ਦਾ ਫੈਸਲਾ ਲੈ ਲਿਆ ਅੱਛਾ ਜੀ ਫਿਰ ਅਸੀਂ ਆਪਣੀ ਕਿਰਤ ਕਰਾਂਗੇ ਠੀਕ ਹੈ ਜੀ ਉਦੋਂ ਬਾਅਦ ਹੋਰ ਵੀ ਕਈ ਕੰਮ ਕੀਤੇ ਆ ਅੱਛਾ ਜੀ ਫਿਰ ਮੇਰੇ ਘਰ ਵਾਲੇ ਬਹੁਤ ਅੱਛੇ ਸੁਭਾਅ ਦੇ ਸਨ ਠੀਕ ਹੈ ਜੀ ਜਿਵੇਂ ਕਿ ਸਾਰਿਆਂ ਨੂੰ ਪਤਾ ਇੱਥੇ ਵੀ ਠੀਕ ਹੈ ਜੀ ਤੇ ਕਾਰਨ ਇਹ ਹੋਇਆ ਜਦੋਂ ਉਹਨਾਂ ਨੇ ਕਿਹਾ ਨਾ ਮੇਰਾ ਸਾਥ ਦਿੱਤਾ ਤੇ ਫਿਰ ਮੈਂ ਇਹਨੂੰ ਬੜੀ ਖੁਸ਼ੀ ਹੋਈ ਹੈ ਠੀਕ ਹੈ ਜੀ ਉਹ ਕਹਿੰਦੇ ਮੈਂ ਕਿਹਾ ਵੀ ਇਸ ਤਰ੍ਹਾਂ ਕੋਚਿਆਂ ਦਾ ਕੰਮ ਚਲਾ ਲੀਏ ਅਸੀਂ ਠੀਕ ਹੈ ਖਾਸ ਫੂਡ ਦਾ ਕਹਿੰਦੇ ਚਲਾ ਲਓ ਤੁਹਾਡੇ ਨੂੰ ਪੂਰਾ ਸਾਥ ਦੇਵਾਂਗੇ ਅੱਛਾ ਜੀ ਤੇ ਪਹਿਲਾਂ ਅਸੀਂ ਕੋਚੇ 버ਗਰ ਨੂਡਲ ਟਿੱਕੀਆਂ ਜੋ ਵੀ ਸਮਾਨ ਹੋ ਸਾਰੇ ਬਣਾ ਦੇ ਸਕੀ ਅਸੀਂ ਠੀਕ ਹੈ ਜ ਸਾਨੂੰ ਬਾਈ ਦੇ ਵਿੱਚ 3 ਸਾਲ ਹੋ ਗਏ ਨੇ ਐਕਸੀਡੈਂਟ ਹੋ ਗਿਆ ਸੀ ਤੁਹਾਡੇ ਘਰ ਦੇ ਹਾਂਜੀ ਅੱਛਾ ਜੀ ਉਹ ਫਿਰ ਮਾਲਕ ਕੋਲ ਚਲੇ ਗਈ ਫਿਰ ਅੱਛਾ ਜੀ ਫਿਰ 1 ਸਾਲ ਤੱਕ ਆ ਕੰਮ ਬੰਦੇ ਰਿਹਾ ਅੱਛਾ ਜੀ ਫਿਰ ਉਹ ਤੋਂ ਬਾਅਦ ਫਿਰ ਮੈਂ ਕੰਮ ਸ਼ੁਰੂ ਕੀਤਾ ਜੀ ਅੱਛਾ ਜੀ ਫਿਰ ਉਹਨਾਂ ਯਾਦ ਦੇ ਵਿੱਚ ਇਹਨਾਂ ਜਿਹਨੇ ਚੰਗਾ ਸੁਭਾਅ ਸੀਗਾ ਸਾਡਾ ਕਰੀ ਝਗੜਾ ਨਹੀਂ ਹੋਇਆ ਸਾਡੇ ਮਾਤਾ ਪਿਤਾ ਨਾਲ ਝਗੜਾ ਨਹੀਂ ਹੋਇਆ ਬੜੇ ਪਿਆਰ ਨਾਲ ਰਹਿੰਦੇ ਸੀਗੇ ਇੱਥੇ ਵੀ ਸਾਰਾ ਦਿਨ ਇੱਥੇ ਕੰਮ ਲੱਗੇ ਜਾਂਦੇ ਸੀ ਘਰ ਵੀ ਕੰਮ ਕਰਦੇ ਸੀ ਮੇਰੇ ਨਾਲ ਕਹਿਣ ਦਾ ਮਤਲਬ ਵੱਧ ਕੰਮ ਕਰਦੇ ਸੀਗੇ ਠੀਕ ਹੈ ਜੀ ਫਿਰ ਮੈਨੂੰ ਫਿਰ ਆਇਆ ਮੈਂ ਖੌਂਦੀ ਯਾਦ ਵਿੱਚ ਕਿ ਆਪਰੇ ਖੁਸ਼ ਨਾ ਜਿਹੜਾ ਮਰਜੀ ਗੁੱਜਨੇ ਵਾਦੀ ਪੈਸੇ ਕੋਲ ਕੋਚ ਪਾ ਜਵੇ ਠੀਕ ਹੈ ਮਤਲਬ ਕੋਈ ਉਹ ਨਹੀਂ ਕੋਈ ਰੇਟ ਨਹੀਂ ਤੁਸੀਂ ਰੱਖਿਆ ਕੋਲਚੇ ਦਾ ਵੀ ਜਿੰਨੇ ਕਿਸੇ ਦੀ ਮਾਨਾ ਕੋਈ 10 ਪਾਵੇ ਕੋਈ 20 ਕੋਈ 50 ਜਿੰਨੇ ਅਗਲੇ ਦੀ ਹਾਂਜੀ ਹਾਂਜੀ ਹਿੰਮਤ ਆ ਜਾਂ ਸ਼ਰਧਾ ਅਗਲੇ ਦੀ ਉਹ ਪਾ ਦਿੰਦਾ ਹੈ ਹਾਂਜੀ ਹਾਂਜੀ ਬਿਲਕੁਲ ਜੀ ਕਿਵੇਂ ਦਾ ਰਿਸਪੌਂਸ ਕਿਵੇਂ ਦਾ ਮਿਲ ਰਿਹਾ ਵੀ ਕਿੱਦਾਂ ਦੇ ਲੋਕ ਆਉਂਦੇ ਨੇ ਕਿਉਂਕਿ ਬਿਨਾ ਪੌਣੇ ਵਾਲੇ ਵੀ ਜਿਵੇਂ ਸਕੂਲ ਆ ਕਿਉਂਕਿ ਸਟੂਡੈਂਟਸ ਕੋਲ ਜ਼ਿਆਦਾਤਰ ਪੈਸੇ ਘਟੇ ਹੁੰਦੇ ਨੇ ਹਾਂ ਜੀ ਕਿ ਕੈਮੇਲਾ ਦਾ ਵੀ ਹਰੇਕ ਕੋਈ ਸੇਵਾ ਪਾ ਕੇ ਜਾਂਦਾ ਹਾਲਾਂਕਿ ਤੁਹਾਡੀ ਚਲੋ ਇਹ ਮੋਟਿਵ ਤੁਹਾਡਾ ਨਹੀਂ ਹੈਗਾ ਵੀ ਪੈਸਿਆਂ ਦਾ ਕਿਉਂਕਿ ਜੇ ਪੈਸਿਆਂ ਦਾ ਹੁੰਦਾ ਤਾਂ ਤੁਸੀਂ ਰੇਟ ਹੀ ਰੱਖਦੇ ਹਣਾ ਤੁਸੀਂ ਸੇਵਾ ਸ਼ੁਰੂ ਕੀਤੀ ਆ ਪਰ ਫਿਰ ਵੀ ਅਸੀਂ ਆਪਣੇ ਵਿਊਰਸ ਦੇ ਜੋ ਮਨ ਦੇ ਵਿੱਚ ਸਵਾਲ ਨੇ ਉਹਦੇ ਲਈ ਪੁੱਛ ਰਿਹਾ ਵੀ ਕਿਸ ਤਰ੍ਹਾਂ ਦੇ ਗਾਹਕ ਆਉਂਦੇ ਨੇ ਵੀ ਹਰੇਕ ਕੋਈ ਪਾ ਕੇ ਜਾਂਦਾ ਹੀ ਕਿ ਨਹੀਂ ਵੀ ਗਾਹਕ ਹਰ ਇੱਕ ਤਰ੍ਹਾਂ ਦੇ ਆਉਂਦੇ ਜੀ ਅੱਛਾ ਜੀ ਪਾ ਕੇ ਵੀ ਜਾਂਦੇ ਆ ਨਹੀਂ ਵੀ ਪਾ ਕੇ ਜਾਂਦੇ ਆ ਅੱਛਾ ਕਈ ਵਾਰ ਡੁਪਲੀਕੇਟ ਵੀ ਆ ਜਾਂਦੇ ਆ ਅੱਛਾ ਵੀ ਨਾ ਡੁਪਲੀਕੇਟ ਆ ਜਾਂਦੇ ਹਾਂਜੀ ਹਾਂਜੀ ਅੱਛਾ ਜੀ ਕਿਸੇ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਠੀਕ ਹੈ ਬਾਕੀ ਮਾਲਕ ਦੀ ਕਿਰਪਾ ਆਪਣਾ ਗਇਰਾ ਹੋ ਜਾਂਦਾ ਜੀ ਠੀਕ ਹੈ ਤਾਂ ਬੱਚੇ ਸਾਡੇ ਵੱਢਦੇ ਆ ਅੱਛਾ ਜੀ ਕਿੰਨੇ ਬੱਚੇ ਨੇ ਤੁਹਾਡੇ ਸਾਡੇ 2 ਬੱਚੇ ਆ ਜੀ ਬੇਟੀ ਦਰਸ਼ਕ ਹੋ ਰਹੇ ਅੱਛਾ ਬੇਟਾ ਨਾ ਹਰਜੀਤ ਸਿੰਘ ਹੈ ਜੀ ਠੀਕ ਹੈ ਕੀ ਕਰਦੇ ਨੇ ਦੋ ਬੱਚੇ ਸਾਡੀ ਜਿਹੜੀ ਲੜਕੀ ਹੈ ਉਹ ਪ੍ਰਾਈਵੇਟ ਪੜ੍ਹਾਈ ਕਰਦੀ ਵੀ ਹੈ ਜੀ ਠੀਕ ਹੈ ਜਿਹੜਾ ਬੱਚਾ ਐ ਐਮ ਬੀ ਕਾਮ ਕਰ ਲਿਆ ਜੀ ਠੀਕ ਹੁਣੇ ਪਾਸ 9ਵੀਂ ਜੀ ਹਾਂਜੀ ਤੇ ਕਿਵੇਂ ਮਦਦ ਹੁਣ ਜਿਵੇਂ ਕੁੱਲਚੇ ਲੈ ਕੇ ਆਉਨੇ ਤੁਸੀਂ ਏਡਾ ਰੋਟੀਆਂ ਵੀ ਮੁੱਲ ਆਉਂਦੀਆਂ ਨੇ ਛੋਲੇ ਵੀ ਮੁੱਲ ਆਉਂਦੇ ਹੋਣੇ ਨਾ ਹੋਰ ਵੀ ਮਸਾਲੇ ਸਮਾਨ ਗੈਸ ਵੀ ਆ ਤੁਹਾਡਾ ਸੈਟਅਪ ਵੀ ਆ ਦੁਕਾਨ ਦਾ ਵੀ ਕਿਰਾਇਆ ਵੀ ਜਾਂਦਾ ਹੋਣਾ ਨਾ ਤੇ ਇਹ ਮਦਦ ਖਰਚੇ ਕਿਵੇਂ ਪੂਰੇ ਹੋ ਜਾਂਦੇ ਨੇ ਜੀ ਫਿਰ ਹਾਂਜੀ ਇਹਦੇ ਵਿੱਚ ਹੀ ਹੁੰਦੇ ਜੀ ਅੱਛਾ ਜੀ ਬਾਬਾ ਨਾਲ ਹੀ ਕਿਰਪਾ ਦੀ ਨਾਲ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਠੀਕ ਠਾਕ ਹੈ ਜੀ ਕਦੇ ਜੇਬ ਚੋਂ ਤਾਂ ਨਹੀਂ ਪੈਂਦੇ ਜੀ ਨਹੀਂ ਜੇਬ ਚੋਂ ਨਹੀਂ ਪੈਂਦੇ ਜੀ ਅੱਛਾ ਜੀ ਹਾਂਜੀ ਪੂਰੇ ਹੋ ਜਾਂਦੇ ਨੇ ਹਾਂਜੀ ਹਾਂਜੀ ਬਿਲਕੁਲ ਜੀ ਤੇ ਇਲਾਕੇ ਦੇ ਲੋਕਾਂ ਦਾ ਤੇ ਸੰਗਤ ਦਾ ਕਿਵੇਂ ਦਾ ਰਿਸਪੌਂਸ ਆ ਤੁਹਾਨੂੰ ਬਹੁਤ ਵਧੀਆ ਰਿਸਪੌਂਸ ਆ ਜੀ ਬਹੁਤ ਵਧੀਆ ਰਿਸਪੌਂਸ ਆ ਜੀ ਹਾਂਜੀ ਕਿਵੇਂ ਗੱਲਬਾਤ ਕਰਦੇ ਨੇ ਤੁਹਾਨੂੰ ਅੱਗੇ ਕੀ ਕਹਿੰਦੇ ਹੋ ਹਾਂ ਬਹੁਤ ਵਧੀਆ ਕਹੀ ਕਹਿੰਦੇ ਬਹੁਤ ਵਧੀਆ ਕੰਮ ਕਰਦੇ ਨੇ ਠੀਕ ਹੈ ਹਾਂਜੀ ਕੋਈ ਕਹਿੰਦੇ ਸਾਡਾ ਰੇਟ ਲਿਖ ਕੇ ਲਾਓ ਸਾਡਾ ਰੇਟ ਦੱਸੋ ਜੀ ਅੱਛਾ ਅਸੀਂ ਤਾਂ ਆਪਣੀ ਖੁਸ਼ੀ ਨਾਲ ਪਾਹੀਆ ਜੋ ਵੀ ਨਹੀਂ ਪਾਣੇਗਾ ਕਰਦੇ ਹੋਣਗੇ ਪੈਸੇ ਵੀ ਆ ਗਿਆ ਨਾ ਕਈ ਲੋਕ ਵੀ ਦੱਸੋ ਜਰੂਰ ਪੈਸੇ ਹਾਂਜੀ ਹਾਂਜੀ ਤੁਸੀਂ ਉਹਨੂੰ ਜੀ ਪੁੱਤਾ ਇੱਥੇ ਹਾਂਜੀ ਹਾਂਜੀ ਕਿੰਨੇ ਟੈਗ ਤੋਂ ਕਰਨੇ ਹੋ ਪਾਸ ਜੱਤ ਤਾਂ ਦੁਕਾਨ ਖੁੱਲਹੀ ਹੋ ਤਾ ਤੁਹਾਡੇ ਵੀ ਕਿਵੇਂ ਲੱਗਦੇ ਨੇ ਨਹੀਂ ਬਹੁਤ ਵਧੀਆ ਲੱਗਦਾ ਮੈਂ ਤਾਂ ਅਸੀਂ ਖਾਦੇ ਨੇ ਸਾਨੂੰ ਤਾਂ ਬਹੁਤ ਸਵਾਲ ਲੱਗੇ ਨੇ ਹਾਂਜੀ ਨਹੀਂ ਨਹੀਂ ਵਧੀਆ ਹੈ ਵਧੀਆ ਹੈ ਮਾਨ ਜੀ ਇਹ ਜਿਹੜਾ ਇਹਨਾਂ ਨੇ ਕਨਸੈਪਟ ਸ਼ੁਰੂ ਕੀਤਾ ਵੀ ਗੁਰੂ ਦੀ ਗੋਲ ਕੇ ਇੱਕ ਤਰ੍ਹਾਂ ਦੀ ਹੈ ਨਾ ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲ ਹੈ ਨਾ ਕਿਹਾ ਜਾਂਦਾ ਹੈ ਸਿੱਖ ਧਰਮ ਦੇ ਵਿੱਚ ਤੇ ਇਹਨਾਂ ਨੇ ਜੋ ਮਤਲਬ ਲੋਕਾਂ ਵੱਲੋਂ ਉਹਨਾਂ ਦੀ ਸ਼ਰਧਾ ਤੇ ਛੜਤਾ ਵੀ ਤੁਸੀਂ ਪਾਓ ਜੇ ਨਾ ਪਾਓ ਤੁਹਾਨੂੰ ਕਿਵੇਂ ਲੱਗੇ ਇਹਨਾਂ ਦਾ ਇਹ ਕੰਮ ਵਧੀਆ ਲੱਗੇ ਜਿਸ ਤਰ੍ਹਾਂ ਕੋਈ ਨਹੀਂ ਵੀ ਦੇਣੇ ਆ ਰਿਹਾ ਹੈ ਨਾ ਦਿਲ ਕਰਦਾ ਖਾਣ ਉਹ ਵੀ ਲੈ ਸਕਦੇ ਹਾਂਜੀ ਵਧੀਆ ਠੀਕ ਥੈਂਕ ਯੂ ਸੋ ਦੇਖਿਆ ਤੁਸੀਂ ਵੀ ਗਾਕਾਂ ਦਾ ਵੀ ਪੂਰਾ ਵਧੀਆ ਰਿਸਪੌਂਸ ਹੈ ਤੇ ਮਤਲਬ ਕਦੇ ਕੋਈ ਮੁਸ਼ਕਲ ਵੀ ਆਉਂਦੀ ਹੈ ਜੀ ਇੱਥੇ ਨਹੀਂ ਮੁਸ਼ਕਲ ਕੋਈ ਨਹੀਂ ਬਾਬਾ ਨਾ ਆਈਂ ਕਿਰਪਾ ਜੀ ਬਹੁਤ ਵੱਡੀ ਕਿਰਪਾ ਇਹ ਮੇਰੇ ਕਿਉਂਕਿ ਹਰ ਤਰ੍ਹਾਂ ਦੇ ਸਮਾਜ ਚ ਲੋਕ ਨੇ ਕੋਈ ਐਦਾਂ ਦਾ ਤੰਗ ਪਰੇਸ਼ਾਨ ਕਰਨ ਵਾਲੇ ਵੀ ਆਉਂਦੇ ਆਉਣਗੇ ਨਹੀਂ ਤੰਗ ਪਰੇਸ਼ਾਨੀ ਕੋਈ ਕਰਦਾ ਨਹੀਂ ਅੱਛਾ ਜੀ ਹਾਂ ਜੀ ਸਾਰੇ ਵਧੀਆ ਰਿਸਪੈਕਟ ਕਰਦੇ ਹੋ ਠੀਕ ਹੈ ਸਭ ਵਧੀਆ ਜੀ ਠੀਕ ਹੈ ਤੁਸੀਂ ਗ੍ਰਾਂਤੀ ਸਿੰਘ ਦੀ ਡਿਊਟੀ ਵੀ ਨਿਭਾਈ ਹੈ ਜੀ ਹਾਂ ਤੱਕ ਸੀ ਕਿਸੇ ਕੋਲ ਸਾਹਿਬ ਇਹ ਨਿਭਾਈ ਪਹਿਲਾਂ ਨਿਭਾਈ ਹੋਈ ਹੈ ਹਾਂ ਜੀ ਆਪਣੇ ਗੁਰਦਾਰ ਸਾਹਿਬ ਵੀ ਗ੍ਰਾਂਤੀ ਲੱਗੇਦੇ ਹਾਂ ਜੀ ਅੱਛਾ ਅੱਛਾ ਹਾਂ ਜੀ ਤੇ ਇਹ ਇਹ ਮਤਲਬ ਗੋਲਕ ਲਗਾਈ ਨੂੰ ਕਿੰਨਾ ਸਮਾਂ ਹੋ ਗਿਆ ਇਹਨਾਂ ਤਕਰੀਬਨ 2 ਸਾਲ ਹੋ ਗਏ ਠੀਕ ਹੈ 2 ਸਾਲ ਤੋਂ ਚੱਲ ਰਿਹਾ ਜਿਸ ਤਰ੍ਹਾਂ ਇਹ ਫਿਰ ਕਦੋਂ ਸ਼ਾਮ ਨੂੰ ਖੋਲ ਕੇ ਦੇਖਦੇ ਹਾਂ ਜੀ ਹਾਂ ਜੀ ਸ਼ਾਮ ਨੂੰ ਠੀਕ ਹੈ ਜਿਵੇਂ ਤੁਸੀਂ ਕਹਿੰਦੇ ਹੋ ਨਕਲੀ ਨੋਟ ਵੀ ਨਿਕਲੇ ਹੁੰਦੇ ਨੇ ਪਰ ਉਹ ਦੇਖ ਕੇ ਮਨ ਚ ਕੀ ਆਉਂਦਾ ਹੈ ਉਹ ਗੇਂਸਤੀ ਮਿੰਤੀ ਕਰੀਦੀ ਨਹੀਂ ਹੈਗੀ ਅਸੀਂ ਉਹ ਜਿਹੜੇ ਨਕਲੀ ਉਹ ਵੱਖ ਰੱਖ ਦੇ ਕੱਢ ਗਏ ਵਾਕੇ ਦੂਜੇ ਸਮਾਨ ਸਵੇਰ ਨੂੰ ਫੇਰ ਲਈਦਾ ਜਾ ਕੇ ਜੀ ਹਾਂ ਜੀ ਉਹ ਫਿਰ ਵੀ ਸੋਚਦੇ ਹੋਵੋਗੇ ਕਿ ਨਹੀਂ ਵੀ ਇਹ ਕੋਲ ਵੀ ਉਹਦੇ ਨਾਲ ਤਾਂ ਨਾ ਹੀ ਪਾਉਂਦੇ ਆ ਨਾ ਨਹੀਂ ਜੇ ਚਲੋ ਇਹ ਤਰ੍ਹਾਂ ਹੁਣ ਮਾਲਕ ਦਾ ਜੋ ਵੀ ਕਿਰਪਾ ਹੁੰਦੀ ਹੈ ਮੈਨੂੰ ਕੀ ਲੱਗਦਾ ਵੀ ਉਹ ਇੱਕ ਤਰ੍ਹਾਂ ਜਿਵੇਂ ਮਜ਼ਾਕ ਹੀ ਹੋ ਗਿਆ ਉਹ ਤਾਂ ਫਿਰ ਉਹਦੇ ਨਾਲ ਕਿਉਂਕਿ ਤੁਸੀਂ ਨਾ ਮੇਰੇ ਸਾਹਮਣੇ ਕਹਿੰਦੇ ਹੀ ਨਹੀਂ ਕਿਸੇ ਨੂੰ ਵੀ ਪਾਓ ਜੇ ਨਾ ਵੀ ਪਾਓ ਹਾਂ ਤੁਹਾਨੂੰ ਪਤਾ ਜੀ ਸਾਰੇ ਕੰਮਾਂ ਦਾ ਜਿਸ ਤਰ੍ਹਾਂ ਅਸੀਂ ਕੋਈ ਚੰਗਾ ਕੰਮ ਵੀ ਕਰਦੇ ਆ ਉਹਦਾ ਮੈਸੇਜ ਉਸ ਵੀ ਹੋ ਜਾਂਦਾ ਨਾਲ ਇਹਦਾ ਪਹਿਲੂ ਹੈਗਾ ਹੀ ਆ ਜੀ ਤੇ ਇੱਥੇ ਹੋਰ ਵੀ ਜਿਵੇਂ ਦੁਕਾਨਾਂ ਲੱਗੀਆਂ ਨੇ ਤੁਹਾਨੂੰ ਕਿਵੇਂ ਦਾ ਰਿਸਪੌਂਸ ਹੈ ਗਾਹਕ ਦਾ ਕਿਵੇਂ ਦਾ ਰਿਸਪੌਂਸ ਹੈ ਕਿਵੇਂ ਆ ਗਾਹਕ ਤੁਹਾਡੇ ਕੋਲ ਗਾਹਕ ਲਗਾਤਾਰ ਆਈ ਜਾਂਦੇ ਜੀ ਠੀਕ ਠਾਕ ਹੈ ਜੀ ਬਹੁਤ ਜਲਦੀ ਕਲਾ ਜਾਏ ਕੋਈ ਐਦਾਂ ਦਾ ਨਹੀਂ ਕਹਿੰਦੇ ਆ ਕਿ ਵੀ ਵੀ ਪੈਸੇ ਲਵੋਗੇ ਇਦਾਂ ਤਾਂ ਖਾਵਾਂਗੇ ਹਾਂਜੀ ਕੋਈ ਐਦਾਂ ਦੇ ਗਾ ਕੇ ਤਾਂ ਨਹੀਂ ਆਉਂਦੇ ਜਿਵੇਂ ਹਰੇਕ ਅਲੱਗ-ਅਲੱਗ ਤਰ੍ਹਾਂ ਅਲੱਗ ਕਹਿੰਦਾ ਜੀ ਪੈਸੇ ਲਵੋਗੇ ਇਦਾਂ ਤਾਂ ਹੀ ਖਾਵਾਂਗੇ ਵੀ ਰੇਟ ਦੱਸੋਗੇ ਸਾਨੂੰ ਜਿਵੇਂ ਤੁਸੀਂ ਕਹ ਹਾਂ ਕਹ ਕਹਿੰਦੇ ਆ ਇਸ ਤਰ੍ਹਾਂ ਅਸੀਂ ਉਹਨੂੰ ਅਖਿਆ ਆਪਣੇ ਖੁਸ਼ੀ ਨਾਲ ਜੋ ਮਰਜ਼ੀ ਪਾ ਦਿਓ ਤੁਸੀਂ ਹਾਂਜੀ ਅਸੀਂ ਇਹ ਵੀ ਕਹਿੰਦੇ ਸਾਨੂੰ ਦੱਸ ਕੇ ਨਾ ਪਾਏ ਤੁਸੀਂ ਅੱਛਾ ਜੀ ਜੇ ਮਾਜੀ ਪਾ ਲਿਓ ਮੈਂ ਦੇਖਿਆ ਵੀ ਆ ਤੁਸੀਂ ਜਿਵੇਂ ਭੈਣ ਜੀ ਨੇ ਉਹ ਪੀਤੇ ਹਨਾ ਪੇਮੈਂਟ ਤੁਹਾਨੂੰ ਕੀਤੀ ਆ ਤਾਂ ਤੁਸੀਂ ਪਰੇ ਹੋਗੇ ਬਸ ਤੁਸੀਂ ਦੇਖਦੇ ਵੀ ਨਹੀਂ ਹੈਗੇ ਵੀ ਕਿੰਨੇ ਪਾਉਂਦਗੇ ਨਹੀਂ ਹਾਂ ਦੇਖ ਹਾਂ ਦੇਖ ਇਹ ਬਹੁਤ ਵਧੀਆ ਉਪਰਾਲਾ ਹੈਗਾ ਮਤਲਬ ਇਹ ਤੁਹਾਡੀ ਉਹ ਸੋਚ ਸੀਗੀ ਹਾਂਜੀ ਇਹ ਸਭ ਬਾਬੇ ਨਾਨਕ ਦੀ ਕਿਰਪਾ ਜੀ ਇਹ ਮੇਰੀ ਆਪਣੀ ਸੋਚ ਕੋਈ ਨਹੀਂ ਹੈ ਉਹਨਾਂ ਦੇ ਗੁਰੂ ਸਾਹਿਬ ਦੇ ਦਿਖਾਏ ਹੋ ਰਸਤੇ ਤੇ ਹਾਂਜੀ ਮੈਂ ਤਾਂ ਕਦੇ ਸੋਚਿਆ ਨਹੀਂ ਵੀ ਇਸ ਤਰ੍ਹਾਂ ਕਰਨਾ ਕਦੇ ਵੀ ਹੈ ਠੀਕ ਬੱਚੇ ਵੀ ਜਵਾਨ ਨੇ ਕਿਹਾ ਨਾ ਬੇਟਾ ਵੀ ਤੁਹਾਡੇ ਨਾਲ ਚਲੋ ਇੱਥੇ ਕੰਮ ਕਰਦਾ ਇਹ ਮਤਲਬ ਕਿਵੇਂ ਤੁਹਾਡਾ ਸਾਥ ਦੇ ਰਹੇ ਨੇ ਉਹਨੇ ਕੰਮ ਜਾਈ ਤਾਂ ਨਹੀਂ ਕਹਿੰਦੇ ਡੈਡੀ ਇਹ ਤੁਸੀਂ ਕੀ ਕਰੀ ਜਾਂਦੇ ਹੋ ਵੀ ਤੁਸੀਂ ਰੇਟ ਲਾ ਹੋ ਰਹੇ ਹਨ ਨਹੀਂ ਮੇਰਾ ਸਾਥ ਦਿੰਦੇ ਪੂਰਾ ਪੂਰਾ ਸਾਥ ਦਿੰਦੇ ਮੇਰੇ ਇਹ ਹੁਣ ਕੰਮ ਕਰਾਉਣ ਨਾਲ ਆਏ ਮੇਰੇ ਤੇ ਹੁਣ ਇਹ ਛੜੇ ਸੰਗ ਦਾ ਮੁੰਡਾ ਹਾਂਜੀ ਹਾਂਜੀ ਮਤਲਬ ਪੂਰਾ ਕੋਈ ਐ ਨਹੀਂ ਕਹਿੰਦੇ ਆ ਤਾਂ ਘਰੇ ਬੇਟੀ ਵੀ ਕੋਈ ਤਾਂ ਨਹੀਂ ਕਹਿੰਦੇ ਵੀ ਤੁਸੀਂ ਇਹ ਨਹੀਂ ਸਹੀ ਕਰ ਰਹੇ ਨਹੀਂ ਮੇਰੇ ਨਾਲ ਹੋਏ ਕੰਮ ਇਹੀ ਕਰਾਉਂਦੇ ਤਾਂ ਵੀ ਮੇਰਾ ਕੰਮ ਚੱਲਦਾ ਜੀ ਇੱਥੇ ਹਾਂਜੀ ਕੋਈ ਕਹ ਲਾ ਮੈਂ ਵੀ ਕੰਮ ਨਹੀਂ ਕਰ ਸਕਦਾ ਜੀ ਇਨਾ ਦੇ ਸਹਿਤ ਨਾਲੇ ਆ ਜੀ ਠੀਕ ਹੈ ਹਾਂ ਜੀ ਇਹ ਤੁਸੀਂ ਰਹਿਣ ਵਾਲੇ ਇੱਥੇ ਦੇ ਹੀ ਹੋ ਮੇਨੇ ਹਾਂ ਜੀ ਸਾਡਾ ਪਿੰਡ ਭਲੜੀ ਆ ਜੀ ਭਲੜੀ ਹਾਂ ਜੀ ਇਹ ਥੋੜੇ ਫਰਕ ਨਾਲੇ ਇੱਥੇ ਗੁਰਦਾਰ ਸਾਹਿਬ ਦੇ ਕੋਲ ਠੀਕ ਹੈ ਕਿੰਨੇ ਵਜੇ ਖੋਲ੍ਹ ਲੈਣੇ ਹੋ ਦੁਕਾਨ ਤੇ ਕਿੰਨੇ ਵਜੇ ਤੱਕ ਤਕਿੰ ਸਵੇਰ ਨੂੰ 11:30 12:00 ਵਜੇ ਆ ਜੀ ਦਾ ਜੀ ਅੱਛਾ ਜੀ ਤਾਂ ਸ਼ਾਮ ਦਾ 8:30 ਵਜੇ ਜਾਂਦੇ ਜੀ ਹਾਂਜੀ ਤੇ ਇੱਕ ਵਾਰ ਨਾ ਐਡਰੈਸ ਜਰੂਰ ਦੱਸ ਦਿਓ ਕਿਉਂਕਿ ਸੰਗਤ ਦੇਖਦੇ ਆ ਅਸੀਂ ਵੀ ਕਮੈਂਟਾਂ ਦੇ ਵਿੱਚ ਜਿਹੜੀਆਂ ਤੁਹਾਡੀ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਹਾਂਜੀ ਪਤਾ ਨਹੀਂ ਲੱਗਦਾ ਕਈਆਂ ਨੂੰ ਵੀ ਕਿਹੜੀ ਜਗ੍ਹਾ ਤੇ ਤੁਹਾਡੀ ਲੋਕੇਸ਼ਨ ਆ ਉਹ ਜਰੂਰ ਇੱਕ ਵਾਰ ਦੱਸ ਦਿਓ ਹਾਂਜੀ ਵੀ ਸੌਖਾ ਰਹੇ ਜਿਨ੍ਹਾਂ ਨੇ ਦੂਰੋਂ ਆਉਣਾ ਹੈ ਨਾ ਹਾਂਜੀ ਹਾਂ ਠੀਕ ਹੈ ਇਹ ਆ ਜੀ ਇੱਥੋਂ ਨਾਨਗਰਾ ਪਿੰਡ ਹੈ ਜੀ ਇਹ ਹਾਂਜੀ ਸਰਕਾਰੀ ਹਾਈ ਸਮਾਰਟ ਸਕੂਲ ਦੇ ਸਾਹਮਣੇ ਆ ਜੀ ਸਾਹਮਣੇ ਜੀ ਖਾਸਾ ਫਾਸਟਪੋਰਟ ਕੰਡਾ ਤੇ ਇੱਥੇ ਓਨਲੀ ਹਮਤ ਜਿਵੇਂ ਕਿਸੇ ਨੇ ਆਪਣੇ ਵਾਹਨ ਦੇ ਨਾਲ ਆਉਣਾ ਤਾਂ ਜਿਵੇਂ ਮੰਨ ਲਓ ਰੋਪੜ ਤੋਂ ਹੀ ਆਉਣਾ ਕਿਸੇ ਨੇ ਤਾਂ ਕਿੱਧਰ ਦੀ ਆਉਣਾ ਪਊਗਾ ਜੀ ਉਹਨੂੰ ਜੇ ਰੋਪੜ ਤੋਂ ਆਣਾ ਹੋਵੇ ਤੇ ਅਨੰਦਪੁਰ ਸਾਹਿਬ ਜਾਣਾ ਪਹਿਲਾਂ ਅਨੰਦਪੁਰ ਸਾਹਿਬ ਉਸ ਤੋਂ ਬਾਅਦ ਜੀ ਹਾਂਜੀ ਉਸ ਤੋਂ ਬਾਅਦ ਫਿਰ ਨੰਗਲ ਤੋਂ ਆ ਸਕਦੇ ਆ ਜੀ ਨੰਗਲ ਨੰਗਲ ਤੋਂ ਆ ਨਾਨਕਗਰਾ ਨਾਨਕਗਰਾ ਤੇ ਇੱਧਰ ਕਲਾ ਮੋੜ ਤੋਂ ਹੀ ਰਸਤਾ ਹੈਗਾ ਜੀ ਠੀਕ ਹੈ ਹਾਂਜੀ ਠੀਕ ਬਾਕੀ ਲੋਕੇਸ਼ਨ ਲਾ ਸਕਦੇ ਆ ਸਮਾਰਟ ਸਕੂਲ ਦੀਆਂ ਨਾ ਇਹ ਹਾਂਜੀ ਹਾਂਜੀ ਸਰਕਾਰੀ ਹਾਈ ਸਕੂਲ ਨਾਨਗਰਾ ਹਾਂਜੀ ਉਹਦੇ ਬਿਲਕੁਲ ਸਾਹਮਣੇ ਖੜਦੇ ਨੇ ਠੀਕ ਹੈ ਤੇ ਸੰਗਤ ਨੂੰ ਕੋਈ ਸੁਨੇਹਾ ਕਿਉਂਕਿ ਤੁਹਾਡੀ ਵੀਡੀਓ ਵਾਇਰਲ ਹੋਈਆਂ ਨੇ ਉਹਦੇ ਤੋਂ ਬਾਅਦ ਚ ਕੋਈ ਫੋਨ ਫੋਨ ਆਉਂਦੇ ਨੇ ਲੋਕਾਂ ਦੇ ਸੰਗਤਾ ਨੂੰ ਮੈਸੇਜ ਸੁਨੇਹਾ ਦੇਣਾ ਚਾਹੁੰਦਾ ਜੀ ਕਿ ਸਾਡਾ ਪੰਜਾਬ ਬੜਾ ਖੁਸ਼ਹਾਲ ਹੈ ਹਾਂਜੀ ਕਿ ਸਾਡੇ ਅੰਦਰ ਇੱਕ ਨਾ ਖੁਸ਼ਹਾਲੀ ਲਿਆਉਣ ਦੀ ਲੋੜ ਹੈ ਸਾਨੂੰ ਅਸੀਂ ਮਿਹਨਤ ਕਰਦੇ ਨੇ ਹੈ ਜਿਹੜੇ ਸਾਡੇ ਮਿਹਨਤ ਕਾਸ਼ ਲੋਕ ਹੈ ਉਹ ਬਾਹਰ ਚਲੇ ਗਏ ਨੇ ਇਹ ਬਹੁਤ ਵੱਡੀ ਗੱਲ ਤੁਸੀਂ ਕਹੀ ਹੈ ਮੈਂ ਇਹ ਵੀ ਤੁਹਾਡੇ ਗੱਲਾਂ ਤੋਂ ਮੇਰੇ ਕੋਲ ਸਵਾਲ ਆਇਆ ਨਾ ਵੀ ਹੁਣ ਆਪਣੇ ਨੌਜਵਾਨ ਉਰੇ ਛੱਡ ਕੇ ਜਾ ਰਹੇ ਨੇ ਹਾਂਜੀ ਆਪਾਂ ਆਪਸੋ ਦੀ ਗੱਲ ਕਰਨੀ ਹੈ ਜੀ ਪ੍ਰਵਾਸੀਆਂ ਨੇ ਪੰਜਾਬ ਦੇ ਕਬਜ਼ਾ ਕਰ ਲਿਆ ਹੈ ਨਾ ਪਰ ਕਬਜ਼ੇ ਕਰਨ ਦਾ ਜੇ ਆਪਾਂ ਸਪੇਸ ਦਿੱਤੀ ਆ ਉਹਨਾਂ ਨੂੰ ਜੇ ਹੁਣ ਇੱਕ ਕਮਰੇ ਵਿੱਚ ਪੰਜ ਲੋਕਾਂ ਦੀ ਜਗ੍ਹਾ ਜੇ ਉਹਦੇ ਵਿੱਚੋਂ ਚਾਰ ਜene ਨਿਕਲ ਜਾਣਗੇ ਤਾਂ ਚਾਰ ਨਵੇਂ ਆਉਣਗੇ ਹੁੰਦੇ ਹਨ ਜੇ ਆਪਾਂ ਉਹਨਾਂ ਨੂੰ ਜਗ੍ਹਾ ਦਿੱਤੀ ਆ ਤਾਂ ਹੀ ਆ ਹੁਣ ਆਪਣੇ ਨੌਜਵਾਨ ਬਾਹਰ ਜਾ ਕੇ ਤਾਂ ਦਿਹਾੜੀਆਂ ਵੀ ਕਰਦੇ ਨੇ ਪਰ ਉਰੇ ਕੰਮ ਨਹੀਂ ਕਰਦੇ ਤੁਸੀਂ ਜਿਵੇਂ ਗ੍ਰੰਤੀ ਸਿੰਘ ਦੀ ਵੀ ਬਹੁਤ ਸਤਿਕਾਰਤ ਅਹੁਦੇ ਤੇ ਪਹਿਲਾਂ ਵੀ ਰਹੇ ਹੋ ਹੁਣ ਵੀ ਇਲਾਕੇ ਦੇ ਵਿੱਚ ਤੁਹਾਡਾ ਬਹੁਤ ਸਤਿਕਾਰ ਆ ਤਾਂ ਤੁਸੀਂ ਤਾਂ ਵੀ ਮਿਹਨਤ ਉਮੇਂ ਕਰਦੇ ਹੋ ਤਾਂ ਨੌਜਵਾਨਾਂ ਨੂੰ ਕੋਈ ਸਨੇਹਾ ਦੇਣਾ ਹੋਵੇ ਜਿਹੜੇ ਆਪਣੀ ਧਰਤੀ ਛੱਡ ਕੇ ਬਾਹਰ ਜਾ ਰਹੇ ਨੇ ਮੇਰਾ ਨੌਜਵਾਨੋ ਇਹ ਸੰਦੇਸ਼ ਹੈ ਜਿਹੜੇ ਬਾਹਰ ਚਲੇ ਗਏ ਅਮਰੀਕਾ ਕੈਨੇਡਾ ਅਮਰੀਕਾ ਕੈਨੇਡਾ ਵਿੱਚ ਬੈਠੇ ਜਰਮਨ ਵਿੱਚ ਬੈਠੇ ਆ ਟੂ ਪਿੱਛੇ ਮੁੜ ਕੇ ਜ਼ਰੂਰ ਦੇਖਣ ਉਹ ਕੋਈ ਪਿੱਛਾ ਮੁੜ ਕੇ ਨਹੀਂ ਦੇਖਦੇ ਜੋ ਜੇ ਉਹਦੇ ਬੱਚੇ ਆਪਣੇ ਉੱਥੇ ਸੈੱਟ ਕਰ ਲੈਂਦੇ ਆ ਉੱਥੇ ਪੱਕਾ ਟਿਕਾਣਾ ਬਣਾ ਲੈਂਦੇ ਆ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਉਹ ਪਿੱਛੇ ਵੀ ਦੇਖਣ ਮੁੜ ਕੇ ਸਾਰੇ ਇੱਥੇ ਦੀ ਸਾਰ ਲੈਣ ਇੱਥੇ ਦੀ ਆਗੇ ਕਿ ਤੁਸੀਂ ਠੀਕ ਠਾਕ ਹੈਗੇ ਹਾਂ ਕਿਉਂਕਿ ਅਸੀਂ ਕਹਿੰਦੇ ਪ੍ਰਵਾਸੀ ਆ ਗਏ ਪ੍ਰਵਾਸੀ ਆਣ ਦਾ ਕਾਰਨ ਸਾਡਾ ਅਸੀਂ ਪਿਛੇ ਮੋੜ ਕੇ ਨਹੀਂ ਦੇਖਿਆ ਆਪਣੇ ਟੱਬਰ ਨਾਲ ਹੀ ਲੈ ਗਏ ਸੀ ਬਾਹਰ ਚਲੇ ਗਏ ਸਾਡੇ ਫਿਰ ਪ੍ਰਵਾਸੀ ਇੱਥੇ ਆ ਕੇ ਕੰਮ ਤਾਂ ਇੱਥੇ ਕਰਨਾ ਸੀਗਾ ਜਗਾ ਜੀ ਮੈਨਾਂ ਹੈਗੀਆਂ ਸਾਰੇ ਕੋਲ ਹਾਂ ਉਥੇ ਕੰਮ ਕਰਨ ਨੂੰ ਕੋਈ ਨਹੀਂ ਹੈ ਹੁਣ ਇੱਕ ਇੱਕ ਬੱਚਾ ਹੁੰਦਾ ਸਾਰਿਆਂ ਦੇ ਉਹਨਾਂ ਦੇ 4-5 ਬੱਚੇ ਹੁੰਦੇ ਵੱਧ ਵੀ ਹੁੰਦੇ ਉਹ ਦਾਦਾ 12-12 ਨਹੀਂ ਹੁੰਦਾ ਸਾਡੇ ਉਹਨਾਂ ਦੇ ਹੁੰਦੇ ਫਿਰ ਕੰਮ ਸੰਭ ਲੈ ਲੈਂਦੇ ਐ ਫਿਰ ਇੱਥੇ ਇੱਕ ਘਰ ਪਿਛੇ ਰਹਿ ਜਾਂਦਾ ਫਿਰ ਉਹ ਫਿਰ ਦੇ ਪੈਸੇ ਲੈ ਦੇ ਕੇ ਨਾ ਕੰਮ ਕਰਾਉਂਦੇ ਪ੍ਰਵਾਸੀਆਂ ਕੋਲੋਂ ਜੀ ਪੀਸ ਕਰਕੇ ਜਿਹੜੇ ਪ੍ਰਵਾਸੀ ਸਾਡੇ ਦੇ ਫਿਰ ਉਹ ਕੰਮ ਕਰਕੇ ਰੋਟੀ ਖਾਂਦੇ ਆ ਸੀ ਉਹਨਾਂ ਮਾੜਾ ਨਹੀਂ ਕਹਿੰਦੇ ਕੋ ਮਿਹਨਤ ਕਰਦੇ ਆ ਨਹੀਂ ਚਲੋ ਵਿੱਚ ਸਹੀ ਵੀ ਨੇ ਪਰ ਕੁਝ ਗਲਤ ਵੀ ਨੇ ਜਿਹੜੇ ਹੋਂ ਦਾ ਪੱਗਾਂ ਨੂੰ ਵੀ ਹੱਥ ਪਾਉਣ ਲੱਗੇ ਦੇਖਦੇ ਆਂ ਆਪਾਂ ਖਬਰਾਂ ਰੋਹ ਜਾਂਦੀਆਂ ਨੇ ਦੇਖੋ ਜੀ ਇਹ ਸਾਨੂੰ ਆਪਣੇ ਆਪ ਨੂੰ ਚਾਹੀਦਾ ਜੀ ਇਹ ਸਾਡੇ ਆਪਣੀ ਗਲਤੀ ਹੈ ਜੀ ਅਸੀਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਕਰਦੇ ਪਰ ਅਸੀਂ ਵੋਟਾਂ ਬਣਾ ਨਹੀਂ ਅਸੀਂ ਫਿਰ ਆਧਾਰ ਕਾਰਡ ਬਣਾਦੇ ਸੀ ਉਹਦੇ ਨਾਂ ਤੇ ਅਸੀਂ ਫਿਰ ਜਗਾ ਵੀ ਦਿੰਨੇ ਆ ਇਹ ਸਾਡੀ ਆਪਣੀ ਗਲਤੀ ਹੈ ਜੀ ਇਹ ਕਿਤੇ ਲੀਡਰ ਵੀ ਕਸੂਰਵਾਰ ਨੇ ਜੀ ਜੀ ਵੋਟਾਂ ਲਈ ਉਹਨਾਂ ਦੇ ਆਧਾਰ ਕਾਰਡ ਬਣਵਾ ਦਿੰਦੇ ਨੇ ਵੋਟਾਂ ਬਣਵਾ ਦਿੰਦੇ ਹਾਂਜੀ ਲੀਡਰਾਂ ਨੂੰ ਚਾਹੀਦਾ ਹੈ ਪੇ ਜਿਹੜਾ ਇੱਥੇ ਪੱਕੀ ਜਗ੍ਹਾ ਕਰਦੇ ਨੇ ਕੁਝ ਜਿਸ ਤਰ੍ਹਾਂ ਹਿਮਾਚਲ ਵਿੱਚ ਕਾਨੂੰਨ ਬਣਿਆ ਹੈ ਕੋਈ ਵਾਰਦਾ ਕੋਈ ਜਗ੍ਹਾ ਨਹੀਂ ਲੈ ਸਕਦਾ ਹੁਣ ਨਿਵਾਸੀ ਲੈ ਸਕਦਾ ਹਾਂਜੀ ਹੁੰਡ ਭਈ ਦੇਖ ਲੋ ਢੋਈ ਚ ਬਾਹਰਲਾ ਨਹੀਂ ਲੈ ਸਕਦਾ ਰੋਜ ਨਾ ਮਰਜੀ ਕਹਿੰਦਾ ਜੇ 50 ਹਜ਼ਾਰ ਰੋਹ ਪਰ ਖਰੀਦ ਨਹੀਂ ਸਕਦੇ ਆਪ ਤੇ ਹਾਂਜੀ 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 ਇਹ ਵੀ ਇੱਥੇ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਕੋਈਆਂ ਕੁਝ ਸਾਡੇ ਮੁੱਖ ਮੰਤਰੀ ਭਗਵਾਨ ਤੇ ਬਾਦ ਨਵੀ ਰੋਚਣਾ ਚਾਹੀਦਾ ਜੀ ਹਾਂ ਇੱਥੇ ਆਵੇ ਕੋਈ ਇਸ ਤਰ੍ਹਾਂ ਮਰਜੀ ਕਰੇ ਆ ਕੇ ਹਾਂ ਇਹ ਕਾਨੂੰਨ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਕੋਈ ਕੋਈ ਜ਼ੁਲਮ ਕਰਦਾ ਕੋਈ ਧੱਕਾ ਕਰਦਾ ਜਿਸ ਤਰ੍ਹਾਂ ਕਿਸੇ ਬਾਗਨ ਨੂੰ ਹੱਥ ਪਾਉਂਦਾ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਸਾਨੂੰ ਹਾਂਜੀ ਤੇ ਤੁਸੀਂ ਇਹ ਚੀਜ਼ ਬਾਰੇ ਕੀ ਸੋਚਦੇ ਜਿਵੇਂ ਹੁਣ ਪ੍ਰਵਾਸੀਆਂ ਵਾਂ ਨਾਲ ਕੱਲ ਅਸੀਂ ਕੀਤਾ ਕਈ ਥਾਂ ਤੇ ਜਿਵੇਂ ਨਜਾਇਜ਼ ਕਬਜ਼ੇ ਵੀ ਉਹਨਾਂ ਨੇ ਕੀਤੇ ਹੋਏ ਨੇ ਹਨਾ ਹਾਲਾਂਕਿ ਤੁਹਾਡੇ ਕਹਿੰਦੇ ਥੋੜਾ ਜਿਹਾ ਆਊਟ ਆਫ ਕੁਐਸਚਨ ਕਰ ਰਹੇ ਆ ਤੁਹਾਨੂੰ ਪਰ ਉਹ ਜਿਵੇਂ ਹੁਣ ਸਾਡੇ ਅਸੀਂ ਕੱਲ ਵੀ ਇੱਕ ਕਵਰੇਜ ਕਰਕੇ ਆ ਉਹ 40 40000 ਰੁਪਏ ਮਹੀਨੇ ਦਾ ਕਮਾ ਰਹੇ ਨੇ ਜੀ ਪਰ ਸਾਡੇ ਨੌਜਵਾਨ ਉਹੀ ਘਰਾਂ 'ਚ ਬੈਠੇ ਜਾਂ ਮੋਬਾਈਲ 'ਚ ਸੰਗਦੇ ਨੇ ਕੰਮ ਤੋਂ ਉਹ ਮਿਹਨਤ ਲਈ ਕੀ ਕਹਿਣਾ ਚਾਹੋਂਗੇ ਜੀ ਜਿਹੜੇ ਮਿਹਨਤ ਤੋਂ ਸੰਗਦੇ ਨੇ ਜਾਂ ਕਰਦੇ ਨੇ ਹੁਣ ਤੁਹਾਡੇ ਬੇਟਿਆਂ ਨੇ ਤੁਸੀਂ ਬਹੁਤ ਵਧੀਆ ਉਹਨਾਂ ਨੂੰ ਸਿੱਖਿਆ ਦਿੱਤੀ ਆ ਤੁਹਾਡੇ ਨਾਲ ਮਿਹਨਤ ਕਰਾਉਂਦੇ ਨੇ ਉਹ ਜੀ ਨਾ ਜੀ ਪਰ ਅੱਜਕੱਲ ਤੁਸੀਂ ਦੇਖਿਆ ਹੋਊਗਾ ਨੌਜਵਾਨ ਮਿਹਨਤ ਕਰਕੇ ਖੁਸ਼ ਨਹੀਂ ਜਹ ਸੰਗਦੇ ਨੇ ਕਹਿੰਦੇ ਲੈ ਮੈਂ ਥੋੜੀ ਕਰੂੰਗਾ ਮੈਂ ਇੱਥੇ ਥੋੜੀ ਕਰੂੰਗਾ ਮੈਂ ਇਹ ਕੰਮ ਥੋੜੀ ਕਰੂੰਗਾ ਇਹ ਚੀਜ਼ ਬਹੁਤ ਉਹਨਾਂ ਦੇ ਮਨਾਂ 'ਚ ਬੈਠੀ ਹੋਈ ਹੈ ਜੀ ਹਾਂਜੀ ਮੈਂ ਤਾਂ ਆਪਣੀ ਗਰਵਾਣੀ ਦੇ ਉਦ ਆਸਰਾ ਲੈ ਕੇ ਉਹਦੇ ਵਿੱਚ ਵੀ ਆਪਾਂ ਨੂੰ ਸਿੱਖਿਆ ਦਿੱਤੀ ਵੀ ਮਿਹਨਤ ਕਰਨ ਲਈ ਉਹਦੇ ਬਾਰੇ ਤੁਸੀਂ ਨੌਜਵਾਨਾਂ ਨੂੰ ਮਿਹਨਤ ਕਰਨ ਲਈ ਜ਼ਰੂਰ ਪ੍ਰੋਤਸਾਹਨ ਦੇਣਾ ਸਭ ਤੋਂ ਪਹਿਲਾਂ ਤਾਂ ਨਾਲ ਸੰਗਤ ਅੱਛੀ ਚਾਹੀਦੀ ਜੀ ਹਾਂਜੀ ਆਪਾਂ ਸਾਧ ਸੰਗਤ ਤੋਂ ਬਹੁਤ ਦੂਰ ਹੋ ਗਏ ਹਾਂ ਜੀ ਜਿਵੇਂ ਜਿਹਾ ਸੀ ਕਿ ਗਾਣੇ ਸੁਣਦੇ ਆ ਉਹਨਾਂ ਨੂੰ ਵੀਵੂ ਵੀ ਆ ਜਾਂਦੇ ਆ ਜੀ ਚੰਗੇ ਕੰਮ ਵਾਸਤੇ ਕੋਈ ਵੀਵੂ ਨਹੀਂ ਆਉਂਦਾ ਜੀ ਸਹੀ ਹੈ ਠੀਕ ਹੈ ਨਾ ਜੀ ਜਿਹੜੇ ਸਾਡੇ ਬੱਚੇ ਘਰ ਰਸਤਾ ਕਿਸ ਤਰ੍ਹਾਂ ਪਏ ਆ ਕੋਈ ਸਾਡੀ ਆਪਣੀਆਂ ਵੀ ਨ ਲੈ ਕੇ ਆ ਗਈਆਂ ਹੈਗੀਆਂ ਉਹਦੇ ਵਿੱਚ ਕਿਉਂਕਿ ਅਸੀਂ ਬੱਚ ਨੂੰ ਭੇਜ ਦਿੰਦੇ ਬਾਹਰ ਜਾ ਕੇ ਮਾਪੇ ਉਹਦੀ ਵੀ ਕਮੀ ਹਾਂਜੀ ਉਹ ਕਮੀ ਸਾਨੂੰ ਹੀ ਹੁੰਦੀ ਪੁੱਛਦੇ ਨਹੀਂ ਕਿੱਥੇ ਗਏ ਕਿੱਥੇ ਆਏ ਤੁਸੀਂ ਫੇ ਜਿਵੇਂ ਬੱਚਾ ਸੰਗਤ ਹੋ ਜਾਂਦੀ ਹੈ ਉਹ ਜਿਵੇਂ ਕਰਦੇ ਉਸ ਤਰ੍ਹਾਂ ਹੋ ਜਾਂਦਾ ਹੈ ਜੇ ਅਸੀਂ ਗੁਰਦੁਆਰੇ ਜਾਵਾਂਗੇ ਸਵੇਰੇ ਸ਼ਾਮ ਨੂੰ ਮੱਥਾ ਟੇਕਾਂਗੇ ਕੋਈ ਕਥਾ ਵਿਚਾਰ ਸੁਣਾਂਗੇ ਗੁਰੂ ਘਰ ਦੇ ਜਾ ਕੇ ਸਾਡਾ ਮਨ ਆਪਣੇ ਵੱਤਵਿਲ ਹੋ ਸਕਦਾ ਹੁਣ ਕਈਆਂ ਦੇ ਘਰ ਗੁਰਦੁਆਰੇ ਦੇ ਲਾਗੇ ਵੀ ਹੁੰਦੇ ਆ ਪਰ ਉਹ ਵੀ ਨਸ਼ਾ ਕਰਦੇ ਆ ਜਿੰਨਾਂ ਦੀ ਨੀਂ ਕਿਰਪਾ ਹੈਗੀ ਨਹੀਂ ਹਾਂਜੀ ਕਿਉਂਕਿ ਉਹਨੇ ਬਾਣੀ ਨੂੰ ਮੰਨਿਆ ਨਹੀਂ ਹੈ ਜਿਹੜੇ ਮੰਨ ਲੰਦੇ ਦੂਰ ਤੇ ਆ ਕੇ ਮੰਨ ਲੈਂਦੇ ਆ ਹੁਣ ਤੁਸੀਂ ਦੇਖਿਆ ਪ੍ਰਵਾਸੀ ਆਇਆ ਜਿਸ ਤਰ੍ਹਾਂ ਵੀ ਭੀਖ ਮੰਗਦੇ ਆ ਐ ਨਵੀਂ ਖਬਰ ਚੱਲੀ ਹੈ ਹਾਂ ਉਹਨੇ ਐਨੇ ਪੈਸੇ ਬਣਾ ਲਏ ਇਹਨਾਂ ਦੇ ਆ ਇਨਸਾਨ ਕੋਣ ਨਹੀਂ ਹੁੰਦੇ ਆ ਤੁਸੀਂ ਇਹ ਬਹੁਤ ਵਧੀਆ ਗੱਲ ਕਹੀ ਆ ਵੀ ਜਿਹਨੇ ਮੰਨਣਾ ਦੂਰੋਂ ਆ ਕੇ ਹੁਣ ਤੁਸੀਂ ਦੇਖਿਆ ਉਹ ਇੱਕ ਸ੍ਰੀ ਰੇਸ਼ ਸਿੰਘ ਖਾਲਸਾ ਉਹ ਪਰਵਾਸੀ ਆ ਹਾਂਜੀ ਉਹ ਗੁਰੂ ਵਾਲਾ ਬਣੀਏ ਵੀਰ ਜੀ ਕਾਫੀ ਉਹਨਾਂ ਦਾ ਚੱਲਦਾ ਉਹਦੇ ਲੋਕ ਉਹ ਸਿੱਖ ਬਣੇ ਨੇ ਪਾਣੀ ਨੂੰ ਕਿੰਨਾ ਮੰਨਦੇ ਨੇ ਕਿਸ ਤਰ੍ਹਾਂ ਨੇ ਦੂਰ ਆ ਕੇ ਫੇਰ ਹੀ ਸਾਨੂੰ ਉਪਦੇਸ਼ ਦਿਆ ਜਾਂਦੇ ਜੀ ਵੀ ਗੁਰੂ ਵਾਲਾ ਬਣਿਓ ਵੀ ਨਸ਼ਾ ਨਾ ਕਰੋ ਨਸ਼ਾ ਨਾ ਕਰੋ ਹਾਂਜੀ ਫਿਰ ਅਸੀਂ ਉਹਦਾ ਹੀ ਮਖੌਲ ਡਾਂਦੇ ਪਏ ਜੀ ਮਖੌਲ ਹੀ ਜਾਂਦੇ ਕਿਉਂਕਿ ਜਿਹੜਾ ਗੁਰੂ ਵਾਲਾ ਬਣ ਜਾਂਦਾ ਉਹਦਾ ਮਖੌਲ ਡਾਂਦੇ ਆ ਇਸ ਕਰਕੇ ਜਿਹੜੇ ਬੱਚੇ ਆ ਨਾ ਫਿਰ ਉਹ ਪਿੱਛੇ हट ਰਹੇ ਆ ਹਾਂਜੀ ਮਜ਼ਾਕ ਕਰਦੇ ਨਾ ਇਹ ਅਮ ਤਾਂ ਨਹੀਂ ਵੀ ਇਹ ਗੱਲ ਹੈ ਤੁਸੀਂ ਵੀ ਜਿਵੇਂ ਮਾਪਿਓ ਦੀ ਵੀ ਕਮੀ ਆ ਹੁਣ ਬਾਹਰ ਭੇਜ ਦਿੰਦੇ ਨੇ ਬਾਅਦ ਚ ਮਾਪਿਓ ਵੀ ਡਿਪਰੈਸ਼ਨ ਚ ਜਾਂਦੇ ਨੇ ਤੇ ਬੱਚੇ ਵੀ ਡਿਪਰੈਸ਼ਨ ਚ ਉਧਰ ਕਿਉਂਕਿ ਇਕੱਲੇ ਨੇ ਕਿਸੇ ਨਾਲ ਗੱਲ ਨਹੀਂ ਸਾਂਝੀ ਹੁੰਦੀ ਕਹਿੰਦਾ ਇਹ ਜਿਵੇਂ ਅਸੀਂ ਪਰਿਵਾਰ ਦੇਖਦੇ ਆ ਵੀ ਆਪਣੇ ਮਾਪਿਓ ਦੇ ਆਖਰੀ ਸੰਸਕਾਰ ਤੇ ਵੀ ਨਹੀਂ ਆ ਸਕਦੇ ਪਰ ਉਹ ਨਹੀਂ ਆਉਂਦਾ ਉਹਨਾਂ ਦਾ ਮਤਲਬ ਜਿਵੇਂ ਕਈਆਂ ਤੇ ਪੀਆਰ ਦਾ ਪੰਗਾ ਕੇ ਦਾ ਕੋਈ ਪੰਗਾ ਹੁੰਦਾ ਨਾ ਚਲੋ ਇਹ ਬਹੁਤ ਵਧੀਆ ਤੁਸੀਂ ਸਵਾਲ ਕੀਤੇ ਉਮੀਦ ਆ ਵੀ ਨੌਜਵਾਨ ਜ਼ਰੂਰ ਇਹ ਤੋਂ ਸਿੱਖਣਗੇ ਤੇ ਜਾਂਦੇ ਜਾਂਦੇ ਅਸੀਂ ਤੁਹਾਡੇ ਕਮਨ ਨਾਲ ਸੰਬੰਧ ਦੇ ਸਵਾਲ ਕਰਾਂਗੇ ਵੀ ਇਹ ਕੁਲਚੇ ਦੀ ਤਿਆਰੀ ਕਿਵੇਂ ਕਰਦੇ ਹੋ ਜੀ ਵੀ ਕਿਵੇਂ ਸਮਾਨ ਤਿਆਰ ਕਰਦੇ ਹੋ ਤੇ ਕਿੰਨੇ ਵਜੇ ਤੋਂ ਸਮਾਨ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਹੋ ਅਸੀਂ ਸਿਰ 5:00 ਵਜੇ ਕਰੀਏ ਸਮਾਨ ਸ਼ੁਰੂ ਜੀ ਸ਼ੁਰੂ ਕਰ ਦਿੰਦੇ ਹਾਂ ਹਾਂਜੀ ਤੇ ਕਿਵੇਂ ਮਤਲਬ ਕੀ ਕੀ ਪੈਂਦਾ ਇਹਦੇ ਵਿੱਚ ਬਾਕੀ ਆਲੂ ਵਾਲੀ ਦੇ ਚਨੇ ਵਾਲੀ ਦੇ ਜੀ ਠੀਕ ਹੈ ਬਾਕੀ ਲੂਣ ਵਿੱਚ ਮਸਾਲਾ ਜੋ ਵੀ ਹੈਗਾ ਇੱਥੇ ਅੱਗੇ ਰੜਾਈ ਦਾ ਘਰੇ ਵਾਲੀ ਦਾ ਜੀ ਹਾਂ ਇਸ ਦੇਖਦੇ ਵੀ ਬਹੁਤ ਸਾਫ ਸੋਥਰੇ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ ਤੁਹਾਡੇ ਤੇ ਕਾਟ ਦੇ ਵੀ ਪੂਰੀ ਸਫਾਈ ਆ ਹੈ ਨਾ ਪਰ ਸਾਡੇ ਪਤਾ ਨਹੀਂ ਲੋਕਾਂ ਨੂੰ ਅੱਜ ਕੱਲ ਆ ਤੇ ਇਦਾਂ ਦੀ ਪੈ ਗਈ ਵੀ ਜਿੱਥੇ ਸਫਾਈ ਆ ਉੱਥੇ ਥੋੜਾ ਜਿਹਾ ਉਹਨਾਂ ਨੂੰ ਖਾਣਾ ਘੱਟ ਪਸੰਦ ਆਉਂਦਾ ਜਿੱਥੇ ਗੰਦਗੀ ਹੋਵੇ ਜਿੱਥੇ ਉਹ ਧੋਤੀ ਜੇ ਹੱਥ ਮਾਰੀ ਜਾਂਦੇ ਨੇ ਗੁਟਕੇ ਖਾ ਖਾ ਕੇ ਤੁੱਕੀ ਜਾਂਦੇ ਨੇ ਉੱਥੇ ਜ਼ਿਆਦਾ ਸਵਾਦ ਲੱਗਦਾ ਉਹਨਾਂ ਨੂੰ ਉਹ ਕਿਉਂ ਕਿ ਮਨਾਂ ਉਹ ਆਪ ਖਾਂਦੇ ਪੀਂਦੇ ਹੁੰਦੇ ਨੇ ਨਾ ਇਸ ਕਰਕੇ ਉਹ ਪਸੰਦ ਸ਼ਾਇਦ ਇਸ ਤਰ੍ਹਾਂ ਲੱਗਦਾ ਹੈ ਵੀ ਉਦਾਂ ਦੀ ਜਗ੍ਹਾ ਹਾਂਜੀ ਉਹ ਫੇਸ ਕਰਕੇ ਜੇ ਤੇ ਉਹ ਨਹੀਂ ਸੰਗਤ ਕੀਤੀ ਹੋਵੇ ਫਿਰ ਤਾਂ ਇਸ ਤਰ੍ਹਾਂ ਨਹੀਂ ਕਰਦੇ ਆ ਕਿਉਂਕਿ ਜਿਹੜੇ ਸਾਡੇ ਉਗਾਰ ਕਰਾ ਕਿਸ ਤਰ੍ਹਾਂ ਦੇ ਵੀ ਆਉਂਦੇ ਆ ਜਿਹੜੇ ਸਫਾਈ ਨੂੰ ਚੰਗਾ ਸਮਝਦੇ ਜੀ ਮੇਰੇ ਤੁਸੀਂ ਇਹ ਵੀ ਵਧੀਆ ਗੱਈ ਵੀ ਨੌਜਵਾਨਾਂ ਨੂੰ ਮਿਹਨਤ ਕਰਨੀ ਚਾਹੀਦੀ ਆ ਕੀ ਗਾਕਾਂ ਨੂੰ ਵੀ ਚਾਹੀਦਾ ਵੀ ਆਪਣੇ ਪੰਜਾਬੀਆਂ ਦਾ ਪਹਿਲਾਂ ਸਾਥ ਦੇਣ ਪੰਜਾਬੀ ਜਿਹੜੇ ਕੋਈ ਰੇੜੀ ਲਈ ਖੜਾ ਕੋਈ ਸਬਜ਼ੀ ਵੇਚ ਰਿਹਾ ਕੋਈ ਰੇੜਾ ਚਲਾ ਰਿਹਾ ਵੀ ਪਹਿਲ ਜਿਵੇਂ ਭਾਈ ਅਮਰਤਪਾਲ ਸਿੰਘ ਦੀ ਵੀ ਇੱਕ ਗੱਲ ਮੇਰੇ ਦਿਮਾਗ 'ਚ ਆ ਗਈ ਵੀ ਉਹ ਕਹਿੰਦੇ ਜੇ ਤੁਹਾਡਾ ਆਪਣਾ ਕੋਈ ਪੰਜਾਬੀ ਭਰਾ ਕੋਈ 10 ਰੁਪਏ ਮਹਿੰਗੀ ਵਿੱਚ ਹੀ ਦੰਦਾ ਤਾਂ ਤੁਸੀਂ ਪਹਿਲ ਉਹਨੂੰ ਦਿਓ ਹਾਂ ਜੀ ਸਾਡਾ ਸੱਚ ਪਿਆਰ ਦੀ ਕਮੀ ਬਹੁਤ ਜ਼ਿਆਦਾ ਆ ਗਈ ਹੈ ਇਸ ਪਿਆਰ ਦੀ ਕਮੀ ਕਰਕੇ ਹੀ ਬਰਵਾਸੀ ਇੱਥੇ ਸਾਡੇ ਆ ਕੇ ਨਹੀਂ ਟਿਕਾਣਾ ਬਣਾਇਆ ਆਪਣੇ ਕੰਮ ਚਲਾਏ ਆ ਆਵਸਥਾ ਜਦੋਂ ਪਿਆਰ ਖਤਮ ਹੋ ਜਾਂਦਾ ਨਾ ਜੀ ਤਦੋਂ ਇਹ ਘਟਨਾ ਵਾਪਰਦੀਆਂ ਜੀ ਪੰਜਾਬੀ ਪੰਜਾਬੀ ਦੀ ਲੱਗਾ ਕਿ ਇੱਥੇ ਬਹੁਤ ਇਸ ਤਰ੍ਹਾਂ ਹੀ ਹੁੰਦੇ ਆ ਜੀ ਕਿਉਂਕਿ ਜਦੋਂ ਮੈਂ ਦੁਕਾਨ ਦਾ ਕੰਮ ਸ਼ੁਰੂ ਕੀਤਾ ਸੀ ਮੈਨੂੰ ਕਹਿੰਦੇ ਕਿਹੜਾ ਕੰਮ ਕਰ ਲਿਆ ਤੁਸੀਂ ਇਹ ਇਹ ਕਿਹੜਾ ਕੰਮ ਹੈ ਕੋਈ ਕੰਮ ਹੀ ਕਰਨ ਵਾਲਾ ਕੋਈ ਮੈਂ ਮਾ ਬਾਬੇ ਨਾਨਾ ਬਾਬਾ ਨਾਨੇ ਕਿਸ ਤੇ ਗਿਆ ਕਰਨ ਨੂੰ ਜਿਹੜੀ ਮਰਜ਼ੀ ਕਿਸ ਤੇ ਕਰੋ ਕੰਮ ਕੋਈ ਛੋਟਾ ਵੱਡਾ ਥੋੜੇ ਹੁੰਦਾ ਕੋਈ ਇਹ ਤੁਸੀਂ ਭਾਂਡੇ ਮਾਣ ਲੱਗ ਪਏ ਜੀ ਇਹ ਕੰਮ ਕਰਨਾ ਪੈਂਦਾ ਤੁਸੀਂ ਪਾਠ ਕਰਦੇ ਰਹਿੰਦੇ ਮੈਂ ਕਹਿੰਦੇ ਮੈਨੂੰ ਇਹੀ ਚੰਗਾ ਲੱਗਿਆ ਮੈਂ ਕਰ ਲਿਆ ਜੀ ਮੈਨੂੰ ਬਹੁਤ ਪ੍ਰੈਸ਼ਰ ਆਇਆ ਕਹੀਦਾ ਪਹਿਲਾਂ ਪਹਿਲਾਂ ਮੈਨੂੰ ਟਾਈਮ ਮੈਨੂੰ ਪਤਾ ਲੱਗਿਆ ਸੀ ਨਾ ਵੀ ਇਦਾਂ ਦਾ ਕੋਈ ਨਾ ਕੋਈ ਜ਼ਰੂਰ ਪਰੇਸ਼ਾਨੀਆਂ ਵੀ ਆਉਂਦੀਆਂ ਨੇ ਆ ਜੋ ਪਰ ਸ਼ੁਰੂਆਤ ਹਾਂ ਜਦੋਂ ਸ਼ੁਰੂਆਤ ਕੀਤੀ ਫਿਰ ਪਰੇਸ਼ਾਨੀ ਆਈ ਸੀ ਬਾਅਦ ਵਿੱਚ ਫਿਰ ਪਤਾ ਲੱਗੇ ਵੀ ਕੰਮ ਛੱਡਣਾ ਤਾਂ ਨਹੀਂ ਹੈ ਨਹੀਂ ਹੈ ਇਹ ਹਟਦੇ ਨਹੀਂ ਇਹ ਨਹੀਂ ਹਟਣਾ ਨਹੀਂ ਪਿਛੇ ਹੁਣ ਕਰਕੇ ਹਟਣਗੇ ਇਹ ਨਹੀਂ ਕਿਸੇ ਸਾਨੂੰ ਕੁਝ ਗਿਆ ਜੀ ਕਿਉਂਕਿ ਕਹਿੰਦੇ ਨੇ ਇੱਕ ਚੀਜ਼ ਜਿਹੜੀ ਫ੍ਰੀਚ ਮਿਲ ਜਾਂਦੀ ਆ ਨਾ ਲੋਕ ਪੇਣਾ ਮੰਗੇ ਸਲਾਹ ਹਰੇਕ ਨੇ ਉਹ ਕਹਿ ਦੇਣਾ ਵੀ ਤੁਸੀਂ ਐਂ ਕਿਉਂ ਕਰਦੇ ਨਹੀਂ ਹੈ ਨਹੀਂ ਕੀਤਾ ਹਨ ਹਾਂ ਜੋ ਤਾਂ ਹੁੰਦਾ ਹੀ ਆ ਜੀ ਹੁਣ ਇਹ ਤਾਂ ਦੇਖ ਲੈ ਉਹਨਾਂ ਨੇ ਵੀ ਤੁਸੀਂ ਸਤਕਾਰ ਤੋਂ ਅਉਦੇ ਤੇ ਰਹੋ ਹਣਾ ਤੱਟ ਸਾਹਿਬ ਤੇ ਵੀ ਤੁਸੀਂ ਸੇਵਾ ਨਭਈ ਆ ਪਰ ਸ਼ਾਇਦ ਉਹ ਇਹ ਗੱਲ ਭੁੱਲ ਜਾਂਦੇ ਨੇ ਵੀ ਜਿਹੜੀ ਤੁਸੀਂ ਕਿਰਤ ਕਰ ਰਹੇ ਹੋ ਮਿਹਨਤ ਕਰ ਰਹੇ ਹੋ ਇਹ ਵੀ ਸਾਡੇ ਉਹ ਗੁਰੂ ਸਾਹਿਬ ਦੀ ਉਹ ਸਿੱਖਿਆ ਹੈਗੀ ਹੈ ਨਾ ਜੀ ਹਾਂਜੀ ਹਾਂਜੀ ਪਹਿਲਾਂ ਸਾਡਾ ਮੇਨ ਮਕਸਦ ਹੈ ਨਾ ਸਾਡਾ ਜਿੱਦ ਤੋਂ ਸ਼ੁਰੂ ਹੁੰਦਾ ਜੀ ਉਹ ਕਿਰਤ ਤੋਂ ਹੈ ਜੀ ਹਰ ਇੱਕ ਇਨਸਾਨ ਵਾਸਤੇ ਹੈ ਇਹ ਕਿਸੇ ਹੀ ਮੱਜਬਦਾ ਹੋਵੇ ਪਹਿਲਾ ਕਿਰਤ ਕਰੋ ਨਾਮ ਜਪੋ ਵੰਡ ਕੇ ਖਾਓ ਜਿਹੜੇ ਗੁਰੂ ਸਾਹਿਬ ਨੇ ਤਾਂ ਇਹ ਸਿੱਖਿਆ ਨਹੀਂ ਦਿੱਤੀ ਉਹਨਾਂ ਨੇ ਤਾਂ ਕਰਕੇ ਦਿਖਾਇਆ ਵੀ ਐਦਾਂ ਕਰੋ ਤੁਸੀਂ ਹਾਂਜੀ ਪਹਿਲਾਂ ਉਹਨੇ ਆਪ ਕਰਕੇ ਕਰਿਆ ਫਿਰ ਸਾਨੂੰ ਦੱਸਿਆ ਉਹਨਾਂ ਨੇ ਫਿਰ ਦੱਸਿਆ ਹਾਂਜੀ ਬਹੁਤ ਵਧੀਆ ਲੱਗਿਆ ਜੀ ਭਾਈ ਸਤਨਾਮ ਸਿੰਘ ਖਾਲਸਾ ਜੀ ਜਾਨੀ ਜਿੰਨਾ ਨਾਲ ਗੱਲਬਾਤ ਕੀਤੀ ਹੈ ਤੇ ਕੁਲਚੀਆਂ ਦਾ ਇੱਥੇ ਕੰਮ ਕਰਦੇ ਨੇ ਪਰ ਬਲੱਖਣ ਗੱਲ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸੀ ਆ ਇਹ ਹੈ ਕਿ ਇੱਥੇ ਇੱਕ ਗੋਲਕ ਲਗਾਈ ਹੋਈ ਹੈ ਇਹਨਾਂ ਨੇ ਆਪਣੇ ਤੇ ਕਾਟ ਤੇ ਜਦੋਂ ਤੁਸੀਂ ਕੁਲਚਾ ਖਾਣੇ ਹੋ ਤੋਂ ਬਾਅਦ ਚ ਆਪਣੀ ਮਰਜ਼ੀ ਦੇ ਨਾਲ ਜੇਕਰ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਪਾ ਸਕਦੇ ਹੋ ਦੇ ਵਿੱਚ ਪੈਸੇ ਜੇਕਰ ਤੁਹਾਡਾ ਦਿਲ ਨਹੀਂ ਕਰਦਾ ਤਾਂ ਤੁਸੀਂ ਨਹੀਂ ਪਾ ਸਕਦੇ ਇਹ ਤੁਹਾਡੀ ਇੱਛਾ ਕੀ ਸੋ ਕਿਵੇਂ ਲੱਗਿਆ ਤੁਹਾਨੂੰ ਭਾਈ ਸਾਹਿਬ ਦਾ ਉਪਰਾਲਾ ਜ਼ਰੂਰ ਕਮੈਂਟ ਕਰਨਾ ਤੇ ਵੀਡੀਓ ਲਾਈਕ ਕਰਕੇ ਸ਼ੇਅਰ ਕਰਦੇ ਹੋ ਤੁਹਾਡੇ ਕੋਈ ਸਵਾਲ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਭਾਈ ਸਾਹਿਬ ਦਾ ਨੰਬਰ ਵੀ ਵੀਡੀਓ ਦੇ ਵਿੱਚ ਜਰੂਰ ਦੇ ਦਾਂਗੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੇਕਰ ਤੁਸੀਂ ਇਹ ਏਰੀਆ ਦੇ ਵਿੱਚ ਆਉਂਦੇ ਹੋ ਤਾਂ ਇੱਕ ਵਾਰ ਜਰੂਰ ਇੱਥੇ ਵੀ ਆ ਕੇ ਜਾਓ ਬਹੁਤ ਤੁਹਾਨੂੰ ਵਧੀਆ ਲੱਗੂਗਾ ਬਹੁਤ ਸਾਫ ਸਫਾਈ ਨਾਲ ਬਹੁਤ ਵਧੀਆ ਸਵਾਦ ਕੋਲਚੇ ਬਣਾਉਂਦੇ ਨੇ ਅਸੀਂ ਆਪ ਸ਼ੱਕੇ ਹਟਿਆ ਪਹਿਲਾਂ ਸੋ ਇਸ ਖਾਸ ਵੀਡੀਓ ਵਿੱਚ ਫਿਲਹਾਲ ਨਹੀਂ ਨਹੀਂ ਮਿਲਦੇ ਆ ਜਲਦ ਕਿਸੇ ਹੋਰ ਨਵੇਂ ਅਪਡੇਟ ਦੇ ਨਾਲ ਬਨੇ ਰਹਿਣਾ ਲਿਮਟਡ ਗਿਆਨ ਦੇ ਨਾਲ ਤੇ ਫਿਲਹਾਲ ਸਾਨੂੰ ਤੇ ਇਜਾਜ਼ਤ ਧੰਨਵਾਦ ਸੋ ਸਾਡੇ ਨਾਲ ਅਸ਼ਵਨੀ ਕੁਮਾਰ ਜੀ ਜੁੜੇ ਨੇ ਜੋ ਕਿ ਇੱਥੇ ਨੇੜੇ ਹੀ ਇਹਨਾਂ ਦੇ ਦੁਕਾਨ ਕਰਦੇ ਨੇ ਭਾਈ ਸਾਹਿਬ ਦੇ ਤੇ ਤੁਹਾਨੂੰ ਲੋਕੇਸ਼ਨ ਦੱਸਣਗੇ ਜਰੂਰ ਦੱਸਣਗੇ ਵੀ ਅੱਗੇ ਹੋਰ ਦੇ ਲਈ ਲੋਕੇਸ਼ਨ ਇਹਨਾਂ ਦੀ ਲੋਕੇਸ਼ਨ ਹੈਗੀ ਸਰਕਾਰੀ ਸਕੂਲ ਨਾਨਗਰਾ ਨਹੀਂ ਆਉਣ ਲਈ ਇਹ ਤਾਂ ਲੋਕੇਸ਼ਨ ਹੋ ਗਈ ਜੇ ਕਿਸੇ ਨੇ ਬਾਹਰੋਂ ਆਉਣਾ ਤਾਂ ਕਿੱਧਰ ਕਿੱਧਰ ਦੀ ਕਿਹੜੇ ਰਸਤੇ ਦੀ ਆਗਮਨ ਤੁਸੀਂ ਨੰਗਲ ਡੈਮ ਆ ਸਕਦੇ ਹੋ ਨੰਗਲ ਡੈਮ ਤੋਂ ਸਿੱਧਾ ਨਾਨਗਰਾ ਦਾ ਐਡਰੈਸ ਪੁੱਛ ਸਕਦੇ ਆ ਜਾਂ ਸੰਤੋਸ਼ਗੜ੍ਹ ਤੋਂ ਵੀ ਆ ਸਕਦੇ ਆ ਤੇ ਜੇ ਇਧਰੋਂ ਨਹੀਂ ਆਣਾ ਤਾਂ ਆਪਾਂ ਭਾਇਆ ਅਨੰਦਪੁਰ ਸਾਹਿਬ ਕਲਮਾ ਮੋੜ ਤੋਂ ਵੀ ਆਪਾਂ ਆ ਸਕਦੇ ਹਨ ਹਾਂ ਜੀ ਕਲਮਾ ਮੋੜ ਤੋਂ ਠੀਕ ਹੈ ਬਾਕੀ ਲੋਕੇਸ਼ਨ ਹੋਊਗੀ ਔਰ ਇਹ ਹਾਂ ਜੀ ਲੋਕੇਸ਼ਨ ਪਾਈ ਹੋਈ ਹੈ ਜਦੋਂ ਮਰਜੀ ਖਾਲਸਾ ਫਾਸਟ ਫੂਡ ਦੇ ਨਾਂ ਤੋਂ ਤੁਸੀਂ ਪਾਈ ਹੋਈ ਹੈ ਲੋਕੇਸ਼ਨ ਖਾਲਸਾ ਫਾਸਟ ਫੂਡ ਹਾਂ ਜੀ ਹਾਂ ਜੀ ਇੰਸਟਾਗ੍ਰਾਮ ਤੋਂ ਵੀ ਹੈ ਜਦੋਂ ਮਰਜੀ ਅਟੈਚ ਕਰਦੇ ਫੋਨ ਨੰਬਰ ਵੀ ਹੈ ਇਹਨਾਂ ਦਾ ਜਦੋਂ ਮਰਜੀ ਆਣਾ ਵੀਰ ਜੀ ਕੋ ਆ ਕੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕੁਲਚੇ ਬਣਾਉਂਦੇ ਤੇ ਸਾਰੀ ਦੁਨੀਆ ਨੰਦ ਮਾਰਦੀ ਹੈ ਤੇ ਇੰਸਟਾਗ੍ਰਾਮ ਤੇ ਨਹੀਂ ਨਮ ਨਮਾ ਹੁਣ ਚੈਨਲ ਬਣਾਇਆ ਹੈਗਾ ਤੇ ਫੇਮਸ ਹੋ ਰਿਹਾ ਬਹੁਤ ਵਧੀਆ ਆਈ ਦਾ ਕਹਿੰਦੇ ਰੱਬ ਅਗੇ ਅਰਦਾਸ ਕਰਦੇ ਆ ਰਾਤ ਦਿਨ ਰਾਤ ਤਰੱਕੀ ਕਰਨੇ ਬਹੁਤ ਵਧੀਆ ਸੁਭਾਅ ਵੀ ਬਹੁਤ ਵਧੀਆ ਇਹਨਾਂ ਦਾ ਇਹਨਾਂ ਦੇ ਬੱਚੇ ਵੀ ਵਧੀਆ ਤੇ ਇਹਨਾਂ ਦਾ ਜਿਹੜਾ ਹੱਸ ਮੁਖ ਸੁਭਾਅ ਦਾ ਜਦੋਂ ਮਰਜੀ ਹੈ ਨਾ ਕੋਈ ਇੰਦਾ ਦੀ ਗੱਲ ਨਹੀਂ ਹੈ ਠੀਕ ਹੈ ਸ਼ੁਕਰੀਆ ਅਸੀਂ ਵੀਡੀਓ ਚ ਲਾ ਦਵਾਂਗੇ ਤੁਸੀਂ ਬੋਲ ਹਾਂਜੀ ਮੇਰਾ ਨੰਬਰ ਹੈ ਜੀ 95924 35720 199 959924 35720 35720 ਠੀਕ ਹੈ ਤੇ ਪੇਜ ਕੀ ਨਾਂ ਤੇ ਬਣਾ ਇੰਸਟਾਗ੍ਰਾਮ ਤੇ ਪੇਜ ਖਾਲਸਾ ਫਾਸਟ ਫੂਡ ਧੰਨਵਾਦ